ਹੋਰ ਆਪਾਂ ਸਿਸਟਮ ਬਹੁਤ ਦੇਖ ਰਹੇ ਹਾਂ, ਐਡ ਚੱਲ ਰਹੀਆਂ ਨੇ ਕਿ ਪੇਮੈਂਟ ਆਫਟਰ ਵੀਜ਼ਾ ਦੇਣੀ ਹੈ, ਹਨਾ? ਪਰ ਜਦੋਂ ਆਪਾਂ australia ਵਰਗੀ ਕੰਟਰੀ ਦੀ ਗੱਲ ਕਰਦੇ ਹਾਂ ਕਿ ਪਹਿਲਾਂ ਜਾਂਦੀ ਹੈ, ਜੇ ਮੈਂ ਗਲਤ ਨਾ ਹੋਵਾਂ ਤਾਂ ਸ਼ਾਇਦ ਇਸੇ ਤਰ੍ਹਾਂ ਹੁੰਦਾ ਕਿ ਫੀਸ ਪਹਿਲਾਂ ਜਾਊਗੀ।
ਜੀ ਜੀ
ਐਮਬੈਸੀ ਫੀਸ ਤੁਸੀਂ ਕਿਹਾ ਕਿ ਸੋਲਾਂ ਸਤਾਰਾਂ ਸੌ ਡਾਲਰ ਤਾਂ ਐਮਬੈਸੀ ਫੀਸ ਹੀ ਹੋ ਜਾਂਦੀ ਹੈ। ਤਾਂ ਉਸ ਦੇ ਬਾਵਜੂਦ ਵੀ ਜਿਹੜਾ ਬੱਚਾ ਹੈ ਉਹ ਮੰਨ ਲਓ ਹੁਣ ਮੇਰਾ ਬੱਚਾ, ਤਾਂ ਉਸਦੇ ਲਈ ਮੈਂ ਹੀ ਪੈਸੇ ਉਹਦੇ ਤੇ ਲਾਊਂਗਾ।
ਬਿਲਕੁਲ
ਕਈ ਵਾਰੀ ਇਹ ਸੋਚਦੇ ਆ ਕਿ ਲੋਕਾਂ ਦਾ ਵੀ ਇਸ ਤਰ੍ਹਾਂ ਹੋ ਚੁੱਕਾ ਹੈ, ਜਿਨ੍ਹਾਂ ਨੇ ਬਾਹਰ ਜਾਣਾ ਉਹਨਾਂ ਨੂੰ ਐਂ ਲੱਗਦਾ ਵੀ ਸ਼ਾਇਦ ਅਸੀਂ ਆਪਣੇ ਬੱਚੇ ਦੇ ਪੈਸੇ ਸਾਡੇ ਤੇ ਕੰਸਲਟੈਂਟ ਲਾ ਦੇਵੇ। ਪਰ ਹਾਲਾਂਕਿ ਜੇ ਕਿਸੇ ਨੇ australia ਅਪਲਾਈ ਕਰਨਾ, ਵੀਜ਼ਾ ਆਉਣਾ ਨਾ ਆਉਣਾ ਬਾਅਦ ਦੀ ਗੱਲ ਹੈ, ਪਹਿਲਾਂ ਡੇਢ ਦੋ ਲੱਖ ਰੁਪਇਆ ਉਸਨੂੰ ਖਰਚਾ ਉਹਦਾ ਲੱਗ ਜਾਂਦਾ ਹੈ। ਪਰ ਉਸ ਦੇ ਬਾਅਦ ਵੀ ਇਸ ਤਰ੍ਹਾਂ ਦੀਆਂ ਐਡਸ ਬਹੁਤ ਆ ਰਹੀਆਂ, ਆਫਟਰ ਵੀਜ਼ਾ ਪੇਮੈਂਟ ਲੈ ਲਓ, ਹਨਾ, ਤਾਂ ਆਫਟਰ ਵੀਜ਼ਾ ਪੇਮੈਂਟ ਪੇ ਕਰੋ ਜਾਂ ਇਸ ਤਰ੍ਹਾਂ ਦੀਆਂ।
ਜੀ
ਮਤਲਬ ਮੇਰਾ ਮਤਲਬ ਕਹਿਣ ਦਾ ਵੀ ਕਿਸੇ ਦੀ ਪ੍ਰੋਫਾਈਲ ਤੇ ਕੋਈ ਕੰਸਲਟੈਂਟ ਕਿਉਂ ਪੈਸੇ ਲਾਊਗਾ, ਕਿਉਂਕਿ ਬਹੁਤ ਜ਼ਿਆਦਾ ਇਸ ਟਾਈਮ ਪੈਸੇ ਲੱਗ ਰਹੇ ਆ ਜੀ। ਆਪਾਂ australia ਦੀ ਗੱਲ ਕਰਦੇ ਹਾਂ, ਐਮਬੈਸੀ ਫੀਸ ਵੀ ਬਹੁਤ ਜ਼ਿਆਦੀ ਹੈ, ਫੀਸ ਵੀ ਪਹਿਲਾਂ ਜਾਣੀ ਹੈ, ਟਿਊਸ਼ਨ ਫੀਸ ਦੀ ਹੈ ਜੀ ਆਪਾਂ।
ਜੀ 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 ਸਰ, ਦੇਖੋ, ਪੈਕੇਜ ਦੀ ਜੇ ਗੱਲ ਅਸੀਂ ਕਰੀਏ, ਜੇ ਬੱਚਾ ਕਹਿੰਦਾ ਹੈ ਕਿ ਤੁਸੀਂ ਆਲ ਪੇਮੈਂਟ ਆਫਟਰ ਵੀਜ਼ਾ ਲੈ ਲਓ ਜੀ, ਤੁਸੀਂ ਅਸੀਂ ਇੱਕ ਰੁਪਏ ਪਹਿਲਾਂ ਨਹੀਂ, ਦੇਖੋ, ਜਦੋਂ ਤੁਸੀਂ ਉਹਨਾਂ ਦੀ ਗਵਰਨਮੈਂਟ ਨੂੰ ਪੈਸਾ ਪੇ ਨਹੀਂ ਕਰ ਰਹੇ ਹੋ ਤੇ ਤੁਹਾਨੂੰ ਵੀਜ਼ਾ ਕਿਉਂ ਮਿਲੇਗਾ? ਜਦੋਂ ਤੁਸੀਂ ਤੁਹਾਨੂੰ ਕੀ ਲੱਗਦਾ ਕਿ ਉੱਧਰ ਦੀ ਗਵਰਨਮੈਂਟ ਨੂੰ ਅਵੇਅਰ ਨਹੀਂ ਹੈਗੀ ਹੈ ਕਿ ਮਤਲਬ ਅਸੀਂ ਕੀ ਕਰਦੇ ਹਾਂ ਇੱਧਰੋਂ, ਮਤਲਬ ਏਜੰਟਸ ਹੋ ਗਏ ਚਾਹੇ ਸਟੂਡੈਂਟਸ ਹੋ ਗਏ, ਉਹਨਾਂ ਨੂੰ ਪਤਾ ਇੰਨੀ ਐਡਸ ਲਗਾ ਰਹੇ ਹੈ ਕਿ ਹਾਂਜੀ, ਆਲ ਵੀਜ਼ਾ, ਜਿੰਨੀ ਵੀ ਫੀਸ ਹੈ ਤੁਸੀਂ ਆਫਟਰ ਵੀਜ਼ਾ ਦੇ ਦਿਓ। ਸਰ, ਇਹ ਚੀਜ਼ ਹੁੰਦੀ ਨਹੀਂ ਆ। ਐਕਚੁਅਲੀ ਜੇ ਬੱਚਾ ਪ੍ਰੋਪਰ ਤਰੀਕੇ ਨਾਲ ਫੰਡਿੰਗ ਦਿਖਾਵੇਗਾ, ਪ੍ਰੋਪਰ ਤਰੀਕੇ ਨਾਲ ਫੀਸ ਭਰੇਗਾ, ਘੱਟੋ ਘੱਟ ਇੱਕ ਸਮੈਸਟਰ ਦੀ ਫੀਸ ਤਾਂ ਭਰੋ। ਜੇ ਤੁਸੀਂ ਇੱਕ ਸਮੈਸਟਰ ਦੀ ਵੀ ਫੀਸ ਨਹੀਂ ਭਰੋਗੇ, ਤੁਸੀਂ ਸੋਚ ਰਹੇ ਹੋ ਕਿ ਅਸੀਂ ਕੁਝ ਪਹਿਲਾਂ ਨਹੀਂ ਲਗਾਉਣਾ ਹੈ ਜੀ, ਬਾਅਦ ਚ ਵੀਜ਼ਾ ਆਉਣ ਤੋਂ ਬਾਅਦ ਲਗਾਉਣਾ ਹੈ। ਜੇ ਤੁਸੀਂ ਕੁਝ ਪੇ ਹੀ ਨਹੀਂ ਕਰ ਰਹੇ ਹੋ, ਉਹਨਾਂ ਦੀ ਗਵਰਨਮੈਂਟ ਬੇਵਕੂਫ ਨਹੀਂ ਬੈਠੀ ਜਿਹੜੀ ਸਾਨੂੰ ਵੀਜ਼ਾ ਦੇ ਦੇਗੀ। ਮੈਂ ਆਪਾਂ ਨੂੰ ਮਿਨੀਮਮ ਇੱਕ ਸਮੈਸਟਰ ਦੀ ਫੀਸ ਭਰਨੀ ਚਾਹੀਦੀ ਹੈ। ਫੀਸ ਭਰ ਕੇ ਹੀ ਤੁਹਾਨੂੰ ਕਨਫਰਮੇਸ਼ਨ ਆਫ ਐਨਰੋਲਮੈਂਟ ਮਿਲਦਾ ਹੈ। ਬੇਸਿਸ ਤੇ ਤੁਸੀਂ ਅੱਗੇ ਐਮਬੈਸੀ 'ਚ ਫਾਈਲ ਲਾਂਚ ਕਰ ਸਕਦੇ ਹੋ, ਕਿਉਂਕਿ ਇਹ ਰਿਕਾਰਡ ਤਾਂ ਐਮਬੈਸੀ ਦੇ ਵਿੱਚ ਹੈਗਾ ਹੀ ਨਾ ਕਿ ਕਿਹੜਾ ਬੱਚਾ ਫੀਸ ਭਰ ਰਿਹਾ, ਕਿਹੜਾ ਨਹੀਂ ਭਰ ਰਿਹਾ। ਏਜੰਟ ਕਿੰਨੇ ਬੱਚਿਆਂ ਦੀ ਫੀਸ ਭਰੂਗਾ? ਹੁਣ ਜੇ ਸਾਡੇ ਕੋਲ ਪੰਜ ਹਜ਼ਾਰ ਬੱਚਾ ਹੈ ਤੇ ਪੰਜ ਹਜ਼ਾਰ ਬੱਚਿਆਂ ਦੀ ਫੀਸ ਭਰਨਾ ਪੋਸੀਬਲ ਨਹੀਂ ਹੈ ਨਾ ਸਰ। ਹੁਣ ਇਹ ਤਾਂ ਹੈ ਨਹੀਂ ਕਿ ਚਲੋ ਦੋ ਸੌ ਢਾਈ ਸੌ ਡਾਲਰ ਹੈ ਕਿ ਭਰ ਦੇਣਗੇ। ਹੁਣ ਜੇ ਇੱਕ ਸਮੈਸਟਰ ਦੀ ਫੀਸ ਤੁਹਾਡੀ ਪੰਜ ਲੱਖ ਹੈਗੀ ਹੈ ਤਾਂ ਪੰਜ ਹਜ਼ਾਰ ਬੱਚਿਆਂ ਨੂੰ ਪੋਸੀਬਲ ਨਹੀਂ ਕਿ ਪੰਜ ਹਜ਼ਾਰ ਬੱਚਿਆਂ ਨਾਲ ਹੀ ਪੈਕੇਜ ਕਰ ਲਓ ਤੁਸੀਂ ਤੇ ਉਹਨਾਂ ਦੀ ਆਲ ਪੇਮੈਂਟ ਆਪ ਕਰ ਦਿਓ। ਐਮਬੈਸੀ ਫੀਸਿਸ ਹੀ, ਜੇ ਹੁਣ ਆਸਟ੍ਰੇਲੀਅਨ ਗਵਰਨਮੈਂਟ ਨੇ ਐਮਬੈਸੀ ਫੀਸਿਸ ਵਧਾਈ ਹੈ ਕਿ ਸਿੱਧਾ ਸੱਤ ਸੌ ਵੀਹ ਡਾਲਰ ਤੋਂ ਲੈ ਕੇ ਸੋਲਾਂ ਸੌ ਡਾਲਰ ਤੇ ਆਈ ਹੈ, ਤੇ ਮਤਲਬ ਬੇਸਿਕਲੀ ਕੁਆਲਿਟੀ ਐਪਲੀਕੇਸ਼ਨ ਕਰਦੇ ਕਿ ਬੱਚਾ ਜਿਨ੍ਹਾਂ ਦਾ ਮੋਟਿਵ ਪੜ੍ਹਨ ਦਾ ਹੈਗਾ, ਉਹ ਕੁਆਲਿਟੀ ਐਪਲੀਕੇਸ਼ਨ ਦੇ ਨਾਲ ਹੁਣ ਬੱਚਾ ਅਪਲਾਈ ਕਰੇਗਾ ਤੇ ਆਬਵੀਅਸਲੀ ਉਹਨਾਂ ਦੀ ਗਵਰਨਮੈਂਟ ਵੀਜ਼ਾ ਦੇਗੀ। ਇਸੇ ਕਰਕੇ ਹੁਣ ਅਸੀਂ ਵੀਜ਼ਾ ਲਿੱਤਾ ਵੀ ਹੈ।
ਰੂਲ ਚੇਂਜ ਹੋਣ ਤੋਂ ਬਾਅਦ ਹੀ ਨਾਲ ਪਲੱਸ ਟੂ ਦੋ ਹਜ਼ਾਰ ਬਾਈ ਪਾਸ ਆਊਟ ਬੱਚੇ ਦਾ ਵੀਜ਼ਾ ਵੀ ਲਿੱਤਾ ਹੈ। ਬਸ ਉਹ ਕਿਸੇ ਰੀਜ਼ਨ ਕਰਕੇ ਹਜੇ ਅਪਫਰੰਟ ਨਹੀਂ ਆ ਰਹੇ, ਕਿਉਂਕਿ ਸਭ ਦੇ ਆਪਣੀ ਪਰਸਨਲ ਰੀਜ਼ਨਸ ਹੁੰਦੇ, ਸਰਕਮਸਟੈਂਸਿਸ ਹੁੰਦੇ ਆ, ਤਾਂ ਅਸੀਂ ਕਿਸੇ ਨੂੰ ਫੋਰਸ ਵੀ ਨਹੀਂ ਕਰ ਸਕਦੇ ਕਿ ਤੁਸੀਂ ਅਪਫਰੰਟ ਆਓ, ਸ਼ੋਅ ਕਰੋ। ਉਹਨਾਂ ਨੇ ਜਦੋਂ australia ਟਰੈਵਲ ਕਰ ਜਾਣਾ ਹੈ, ਉਹਨਾਂ ਨੇ ਉਸ ਟਾਈਮ ਆਪਣੀ ਵੀਡੀਓ ਸ਼ੇਅਰ ਕਰਨੀ ਹੈ। ਫਿਰ ਅਸੀਂ ਵੀ ਤੁਹਾਨੂੰ ਰੂਬਰੂ ਕਰਾਂਗੇ ਕਿ ਹਾਂ, ਕਿਹੜਾ ਕਲਾਇੰਟ ਹੈ ਜਿਹਦਾ ਵੀਜ਼ਾ ਆਇਆ, ਲੇਟੈਸਟ ਹੀ ਆਇਆ, ਉਹਨਾਂ ਦਾ ਵਨ ਵੀਕ ਦੇ ਵਿੱਚ ਵਿੱਚ ਆਇਆ।
ਬਿਲਕੁਲ, ਜੇਕਰ ਤੁਸੀਂ ਕਿਸੇ ਵੀ ਕੰਟਰੀ ਦਾ ਵੀਜ਼ਾ ਲੈਂਦੇ ਹੋ ਤਾਂ ਇੱਕ ਹੋਰ ਹੈ ਮੈਮ, ਇਸ ਟਾਈਮ ਕੰਸਲਟੈਂਟ ਚੂਜ਼ ਕਰਨਾ ਵੀ ਸਭ ਤੋਂ ਔਖਾ ਹੋਇਆ ਹੋਇਆ ਸਟੂਡੈਂਟ ਦਾ ਕਿ ਕਿਸ ਤਰ੍ਹਾਂ ਦੇ ਨਾਲ ਹਰੇਕ ਬੰਦਾ ਐਕਸਪਰਟ ਆ। ਮੈਂ ਤੁਹਾਡਾ ਵੀ ਦੱਸੂਗਾ ਕਿ ਦਰਸ਼ਕਾਂ ਨੂੰ ਕਿ ਤਕਰੀਬਨ ਪੰਦਰਾਂ ਤੋਂ ਵੀਹ ਸਾਲ ਹੋ ਗਏ ਜਦ study abroad ਨੂੰ, ਵੀਹ ਤੋਂ ਪੱਚੀ ਸਾਲ ਹੋ ਗਏ, ਔਰ ਮੈਂ ਵੀ ਲੰਬਾ ਐਕਸਪੀਰੀਅੰਸ ਤਰ੍ਹਾਂ ਦੇ ਨਾਲ ਨਾਲ ਹੀ ਜੋ ਕਿ study visa ਦੇ ਵਿੱਚ ਲਗਾਤਾਰ ਡੀਲ ਕਰ ਰਹੇ, ਹਜ਼ਾਰਾਂ ਹੀ ਸਟੂਡੈਂਟ ਦੇ ਹੁਣ ਤੱਕ ਵੀਜ਼ੇ ਲੈ ਚੁੱਕੇ ਆ।
ਜੀ ਜੀ
ਪਰ ਅੱਜ ਦੇ ਟਾਈਮ ਦੇ ਵਿੱਚ ਹਰੇਕ ਬੰਦਾ ਐਕਸਪਰਟ ਹੈ।
ਜੀ
ਜਿਹੜੇ ਬੱਚੇ ਦੇ ਮਾਤਾ ਪਿਤਾ ਨੇ, ਪੇਰੈਂਟਸ ਨੇ, ਉਹ ਵੀ ਥੋੜੇ ਜਿਹੇ ਕਨਫਿਊਜ਼ ਨੇ ਕਿ ਕਿਹੜਾ ਸਹੀ ਕੰਸਲਟੈਂਟ ਹੈ, ਕਿਹੜਾ ਗਲਤ ਹੈ, ਕਿਸ ਕੋਲ ਜਾਈਏ। ਕੰਸਲਟੈਂਟ ਚੂਜ਼ ਕਰਨ ਤੋਂ ਪਹਿਲਾਂ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ, ਕਿਉਂਕਿ ਫਸਟ ਸਟੈਪ ਹੀ ਇਹ ਹੁੰਦਾ ਕੰਸਲਟੈਂਟ ਦਾ ਚੂਜ਼ ਕਰਨਾ, ਤਾਂ ਕਿਹੜੀਆਂ ਗੱਲਾਂ ਦਾ ਧਿਆਨ ਮਾਪਿਆਂ ਨੂੰ ਰੱਖ ਲੈਣਾ ਚਾਹੀਦਾ ਹੈ ਜਾਂ ਬੱਚਿਆਂ ਨੂੰ ਰੱਖਣਾ ਚਾਹੀਦਾ ਹੈ ਕਿ ਅਸੀਂ ਇਸ ਕੰਸਲਟੈਂਟ ਦੇ ਥਰੂ ਹੀ ਅਪਲਾਈ ਕਰੀਏ?
ਸਰ ਦੇਖੋ, ਜਿਹੜਾ ਜੋ ਵੀ ਤੁਸੀਂ ਕੰਸਲਟੈਂਟ ਚੂਜ਼ ਕਰ ਰਹੇ ਹੋ, ਡੈਫੀਨੇਟਲੀ ਆਬਵੀਅਸਲੀ ਹਰ ਪੇਰੈਂਟ ਚਾਹੁੰਦਾ ਹੈ ਕਿ ਅਸੀਂ ਜਿਹਦੇ ਕੋਲ ਵੀ ਜਾਈਏ, ਸਾਡਾ ਕੰਮ ਉਹ ਕਰਾ ਕੇ ਦੇਵੇ। ਦੇਖੋ, ਵੀਜ਼ਾ ਵਗੈਰਾ ਆਪਣੇ ਹੱਥ 'ਚ ਨਹੀਂ ਹੁੰਦਾ, ਕੰਸਲਟੈਂਟ ਦੇ ਹੱਥ 'ਚ ਨਹੀਂ ਹੁੰਦਾ। ਕੰਸਲਟੈਂਟ ਦੇ ਹੱਥ 'ਚ ਹੁੰਦਾ ਹੈਗਾ ਕਿ ਐਫਰਟਸ, ਪ੍ਰੋਪਰ ਤਰੀਕੇ ਨਾਲ ਫਾਈਲ ਲਗਾਈ ਜਾਵੇ, ਪ੍ਰੋਪਰ ਡਾਕੂਮੈਂਟੇਸ਼ਨ ਗਾਈਡ ਕੀਤੀ ਜਾਵੇ, ਪ੍ਰੋਪਰ ਐਸਓਪੀਜ਼ ਐਂਡ ਆਲ ਦੇ ਵਿੱਚ ਜੋ ਵੀ ਹੈਲਪ ਹੈਗੀ, ਗਾਈਡੈਂਸ ਬੱਚੇ ਨੂੰ ਦੇ ਕੇ ਉਹ ਕਰੋ। ਤੁਸੀਂ ਜਦੋਂ ਵੀ ਕਿਸੇ ਏਜੰਟ ਕੋਲ ਜਾ ਰਹੇ ਹੋ, ਪ੍ਰੋਪਰ ਉਹਨਾਂ ਦੀ ਮਤਲਬ ਚੈੱਕ ਕਰੋ ਲਾਇਸੈਂਸ ਵਗੈਰਾ ਹੈਗਾ ਕਿ ਨਹੀਂ ਹੈਗਾ, ਸਾਰਾ ਕੁਝ ਚੈੱਕ ਕਰਕੇ ਤੁਸੀਂ ਅਪਲਾਈ ਕਰੋ ਕਿ ਕਿੰਨੇ ਵੀਜ਼ੇ ਲਿੱਤੇ ਹੈ, ਹਨਾ, ਕਿੰਨਾ ਉਹ ਕੁਝ ਹੈ। ਹੁਣ ਸਾਨੂੰ ਇਸ ਫੀਲਡ 'ਚ ਸਾਨੂੰ ਤਾਂ ਮੇਰੇ ਤੋਂ ਜ਼ਿਆਦਾ ਐਕਸਪੀਰੀਅੰਸ ਹੈ, ਵੀਹ ਬਾਈ ਸਾਲਾਂ ਤੋਂ ਕੰਮ ਕਰ ਰਹੇ ਹਾਂ ਤੇ ਚੌਦਾਂ ਸਾਲ ਆਲਮੋਸਟ ਮੈਨੂੰ ਹੋ ਗਏ ਇਸ ਲਾਈਨ ਦੇ ਵਿੱਚ ਕੰਮ ਕਰਦੇ ਨੂੰ, ਤੇ ਹੁਣ ਇੰਨਾ ਐਕਸਪੀਰੀਅੰਸ ਹੈਗਾ ਕਿ ਸਾਨੂੰ ਡਾਕੂਮੈਂਟੇਸ਼ਨ ਨਾਲ ਮਤਲਬ ਇੰਨਾ ਪਤਾ ਲੱਗ ਜਾਂਦਾ ਕਿ ਹਾਂਜੀ, ਇਹ ਪ੍ਰੋਫਾਈਲ ਇਸ ਕੰਟਰੀ ਲਈ ਐਲੀਜੀਬਲ ਹੈ, ਇਹ ਪ੍ਰੋਫਾਈਲ ਇਸ ਕੰਟਰੀ ਲਈ ਹੈ, ਸਾਨੂੰ ਇਸ ਕੰਟਰੀ ਲਈ ਨੂੰ ਅੱਗੇ ਫਾਰਵਰਡ ਕਰਨਾ ਚਾਹੀਦਾ ਕਿ ਸਕਸੈਸ ਰੇਟ, ਕਿਉਂਕਿ ਸਾਡਾ ਮੇਨ ਮੋਟਿਵ ਹੈਗਾ ਕਿ ਬੱਚੇ ਨੂੰ ਵੀਜ਼ਾ ਮਿਲਣਾ ਚਾਹੀਦਾ ਹੈ। ਵੀਜ਼ਾ ਮਿਲੇਗਾ ਤਾਂ ਆਟੋਮੈਟਿਕਲੀ ਬੱਚਾ ਸੈਟਲ ਹੋਏਗਾ। ਤੇ ਕੰਸਲਟੈਂਟ ਚੂਜ਼ ਕਰਨ ਲਈ ਪਹਿਲਾਂ ਤੁਸੀਂ ਪ੍ਰੋਪਰ ਛਾਨਬੀਨ ਕਰੋ ਸਾਡੇ ਵੱਲੋਂ, ਸਾਡਾ ਲਾਇਸੈਂਸ ਵਗੈਰਾ, ਤੁਸੀਂ ਕੋਈ ਵੀ ਤੁਹਾਨੂੰ ਡਾਊਟ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਸਾਡਾ ਲਾਇਸੈਂਸ ਆ ਕੇ ਆਫਿਸ ਵਿਜ਼ਿਟ ਕਰਕੇ ਤੁਸੀਂ ਚੈੱਕ ਕਰਕੇ ਆਪਣਾ ਅਪਲਾਈ ਕਰ ਸਕਦੇ ਹੋ, ਇਹਦੇ 'ਚ ਸਾਨੂੰ ਕੋਈ ਨਹੀਂ ਹੈ। ਬਾਕੀ ਜੇ ਤੁਸੀਂ ਸਾਡੇ ਬ੍ਰਾਂਚਸ ਵਿਜ਼ਿਟ ਕਰਨਾ ਚਾਹੁੰਦੇ ਹੋ, ਬੁੱਧਵਾਰ ਜੀ ਮੈਂ ਖੰਨੇ ਬੈਠਦੀ ਹਾਂ, ਵੀਰਵਾਰ ਮੈਂ ਰਾਏਕੋਟ ਹੁੰਦੀ ਹਾਂ ਜੀ, ਸ਼ੁੱਕਰਵਾਰ ਮੈਂ ਜਲੰਧਰ ਹੁੰਦੀ ਹਾਂ, ਬਾਕੀ ਦਿਨ ਮੋਹਾਲੀ ਆਫਿਸ 'ਚ ਹੁੰਦੀ ਹਾਂ। ਤੁਸੀਂ ਮੈਨੂੰ ਕਦੋਂ ਵੀ ਕਾਲ ਕਰਕੇ, ਮੇਰਾ ਨੰਬਰ ਸਕਰੀਨ ਤੇ ਸ਼ੋ ਹੋ ਰਿਹਾ ਆਲਰੇਡੀ, ਤੇ ਤੁਸੀਂ ਮੈਨੂੰ ਮਤਲਬ ਆਪਣਾ ਅਪਾਇੰਟਮੈਂਟ ਵਗੈਰਾ ਮੇਰੇ ਤੋਂ ਲੈ ਸਕਦੇ ਹੋ ਕਾਲ ਕਰਕੇ।